ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਹੈ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਸਾਡੀਆਂ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਮਾਤੜ ਦਾ ਫਾਇਦਾ ਜੇ ਕੋਈ ਖਰੀਦਦਾਰੀ ਕਰ ਸਕੇ। ਅੱਜ ਦੀ ਵਿਜ਼ਿਟ ਪਿੰਡ ਸੋਹਲ ਠਾਠੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਸਰਵਨ ਸਿੰਘ ਦੇ ਫਾਰਮ ਤੇ। ਹਰ ਵਾਰ ਦੀ ਤਰ੍ਹਾਂ ਬਿਲਕੁਲ ਤਾਜ਼ੀ ਸੂਈ ਸਵਾਈ ਵੈੜ ਲੈ ਕੇ ਆਉਂਦੇ ਤੇ ਹੁਣੇ ਹੀ ਵੈੜ ਸੂ ਕੇ ਤੇ ਜ਼ੋਰ ਪਾ ਕੇ ਪ੍ਰੋਪਰ ਓਕੇ ਹੋ ਗਈ ਆ। ਬਾਕੀ ਵਧੇਰੇ ਜਾਣਕਾਰੀ ਆਪਣੇ ਵੀਰ ਤੋਂ ਲੈਨੇ ਆ, ਕਰਦੇ ਆ ਗੱਲਬਾਤ, ਬਣੇ ਰਹੋ ਐਂਡ ਤੱਕ, ਪੁੱਛਦੇ ਆ ਕਿਵੇਂ ਦੇ ਰਹਿਣਗੇ ਭਾਅ ਪੱਤੇ ਜੀ। ਬਾਈ ਸਰਵਨ ਸਿੰਘ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕਿੱਦਾਂ ਭਰਾ?
ਬਹੁਤ ਵਧੀਆ, ਆਨੰਦ ਹੈ ਜੀ, ਕਿਰਪਾ ਤੁਹਾਡੀਆਂ ਤੇ।
ਓਕੇ ਰਿਪੋਰਟਾਂ? ਚਾ ਸ਼ੁਕਰ ਹੈ।
ਹਾਂ ਹਾਂ, ਨਹੀਂ ਨਹੀਂ, ਤੁਹਾਡੀਆਂ ਹੀ ਆ ਜੀ।
ਨਹੀਂ ਬਾਬਾ ਬੁੱਢਾ ਸਾਹਿਬ ਜੀ ਦੀ ਬਿਲਕੁਲ ਮੇਰੇ ਹਿਸਾਬ ਨਾਲ ਤਿੰਨ ਚਾਰ ਕਿਲੋਮੀਟਰ ਤੇ ਦੂਰੀ ਤੇ ਹੋਣਾ ਹੈ ਬੀੜ ਬਾਬਾ ਬੁੱਢਾ ਸਾਹਿਬ, ਹਨਾ?
ਹਾਂਜੀ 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 ਹਾਂਜੀ, ਬਸ ਤਿੰਨ ਚਾਰ ਕਿਲੋਮੀਟਰ ਤੇ ਆ ਜੀ।
ਅਸੀਂ ਤਾਂ ਆਪ ਉਹਨਾਂ ਦੇ ਚਰਨਾਂ ਦੀ ਧੂੜ ਆ ਤੇ ਹਨਾ।
ਹਾਂਜੀ ਹਾਂਜੀ ਹਾਂਜੀ,
ਚਲੋ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ। ਤੇ ਕਿੱਦਾਂ ਵਧੀਆ ਚੱਲਦੇ ਕੰਮ?
ਬਹੁਤ ਵਧੀਆ ਜੀ, ਨਾਮ ਬਹੁਤ ਜ਼ਿਆਦਾ ਵਧੀਆ ਜੀ, ਬਹੁਤ ਜ਼ਿਆਦਾ।
ਚੰਗਾ ਰਿਸਪੌਂਸ ਮਿਲਦਾ? ਠੀਕ ਆ। ਐਡਰੈਸ ਕਰ ਲਗੇ ਨੋਟ?
ਹਾਂਜੀ ਹਾਂਜੀ, ਪਿੰਡ ਆਪਣਾ ਸੋਹਲ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਤਰਨਤਾਰਨ ਸਾਹਿਬ।
ਪਿੰਡ? ਹਾਂ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਲਾਈਏ ਛਿਹੱਤਰ ਦੋ ਅਠਾਹਠ ਛਿਆਸੀ ਦੋ ਪੈਂਤੀ।
ਠੀਕ ਹੈ ਜੀ।
ਹਾਂਜੀ ਹਾਂਜੀ, ਅੱਜ ਹੀ ਸੂਈ ਨੂੰ ਦੋ ਢਾਈ ਘੰਟੇ ਹੋ ਗਏ ਸੂਈ ਨੂੰ, ਤੇ ਦਸ ਕੁ ਮਿੰਟ ਪਹਿਲਾਂ ਹੁਣੇ ਜੇਰ ਪਾ ਕੇ ਹਟੀ ਜੀ।
ਤੇ ਹੁਣੇ ਵੈੜ ਸੂਈ ਅੱਜ ਹੀ ਨਾ? ਹਾਂ,
ਹਾਂ ਹਾਂ, ਜੇਰ ਪਾ ਕੇ ਉਹ
ਜੇਰ ਪਾਤੀ ਹੈ। ਤੇ ਕੋਈ ਥਣ ਥੁਣ ਦੀ ਚਵਾਈ ਕੀਤੀ ਆ?
ਮੈਂ ਨਾ ਸਾਰੀ ਹੁਣੇ ਕਰ ਦੇਣੀ ਆਪਾਂ ਲਾਈਵ ਨਾਲ ਹੀ ਸਾਰਾ ਕੁਝ।
ਵਾਹ ਵਾਹ ਵਾਹ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਇਹ ਦੂਜੇ ਸੂਏ ਵੱਛੀ ਆ ਜੀ।
ਤੇ ਕਿੰਨਵਾਂ ਸੂਆ ਆ ਗਈ? ਦੂਸਰਾ ਸੂਆ।
ਹਾਂਜੀ, ਸਿਰੇ ਵਾਲੇ ਇੱਕ ਦੰਦ ਕੰਨੇ ਵਾਲੇ ਬਰਾਬਰ ਕਰਦੀ ਹੈ ਜੀ।
ਬਰਾਬਰ ਕਰਨ ਦੀ ਛਿੱਗੀ ਨਹੀਂ ਹੋਈ,
ਨਹੀਂ ਨਹੀਂ, ਛਿੱਗੀ ਹੋ ਗਈ, ਉਹ ਛੇ ਵਾਲੇ ਦੰਦ ਬਰਾਬਰ ਕਰਦੀ ਸਿਰੇ ਵਾਲੇ, ਜਵਾਨ ਹੁੰਦੀ ਹੈ ਜੀ।
ਜਵਾਨ ਹੋ ਗਈ, ਜਵਾਨ ਹੋਣ ਆ, ਹੋਣ ਦਈ ਆ ਛਿੱਗੀ ਤੋਂ।
ਹੋ ਗਈ ਨਹੀਂ ਆ, ਹੋਣ ਦਈ ਹੈ ਜੀ। ਹਾਂਜੀ ਹਾਂਜੀ ਹਾਂਜੀ
ਤੇ ਖੋਲ ਕੇ ਤੋਰਾ ਤਰਾ ਕਰਾ ਦਈਏ ਚੈੱਕ, ਤੇ ਨਾਲ ਨਾਲ ਇਹ ਦੱਸ ਦਈਏ ਕਿ ਕਿੰਨੇ ਕੁ ਦੁੱਧ ਦੀ ਮਾਲਕਿੰਗ ਇਹ ਜਿਹੜੀ, ਕਿੰਨੇ ਕੁ ਕੁਆਂਟੀਟੀ ਵਾਲੀ।
ਹਾਂਜੀ ਹਾਂਜੀ, ਜ਼ਰੂਰ ਜੀ। ਮਾਲਕ ਹੁਣ ਜਿਹੜੇ ਆਪਣੇ ਬਣੇ ਆ ਗਾਹ ਗਾਹ ਵੀ ਦੱਸਣਗੇ ਵੀ ਕਿੰਨੇ ਕੁ ਮਾਲਕ ਵਾਲੀ ਆ।
ਹਾਂਜੀ ਹਾਂਜੀ, ਸਾਡੇ ਅੰਦਾਜ਼ੇ ਨਾਲ ਤੇ ਪੰਦਰਾਂ ਸੋਲਾਂ ਕਿਲੋ ਜਿਹੜਾ ਬੜੇ ਆਰਾਮ ਨਾਲ ਭਾਂਡੇ 'ਚ ਪਾਈ ਜਾਊਗੀ।
ਬੋਲਾ ਬੋਲਾ ਜੀ, ਪੰਦਰਾਂ ਸੋਲਾਂ ਕਿਲੋ ਸਟਾਰਟ ਹੈ, ਬੋਲੇ ਤੋਂ ਹੋਊਗੀ।
ਵਾਹ ਵਾਹ ਵਾਹ, ਲਿਓ।
ਹਾਂਜੀ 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 ਹਾਂਜੀ,
ਤੇ ਫਿਰ ਤੁਹਾਡੇ ਅੜੀਏ ਨਾਲ ਕਿੰਨਾ ਭਾਂਡੇ 'ਚ ਪਾਊਗੀ?
ਉਹਦੇ ਹੁਣ ਅਗਲੇ ਸਾਹਬ ਆ, ਬਾਕੀ ਸਤਾਰਾਂ ਅਠਾਰਾਂ ਲੀਟਰ ਦੀ ਗਰੰਟੀ ਦੇਵਾਂਗੇ।
ਹਾਂ,
ਪਹਿਲੇ ਸੂਏ ਪੰਦਰਾਂ ਕਿਲੋ ਦੀ ਆਈ ਤੇ ਐਤਕੀ ਪੰਦਰਾਂ ਸੋਲਾਂ ਕਿਲੋ ਬੋਲੇ ਭਰੂਗੀ।
ਥਣ ਕਿਹੜਾ ਲਾਤਾ ਜੀ?
ਹਾਂ, ਮਾਲਕ ਨੇ ਲਾਇਆ ਕੇਲੇ ਛੱਲੀਆਂ ਹੀ ਆ ਤੇ ਉਹ।
ਕੇਲੇ ਛੱਲੀ, ਕੇਲੇ ਛੱਲੀਆਂ ਹੀ ਹਨਾ।
ਹਾਂਜੀ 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 ਹਾਂਜੀ, ਵੇਖੋ।
ਕਿਆ ਬਾਤ ਹੈ। ਹਰ ਵਾਰੀ ਤੁਸੀਂ ਬਿਲਕੁਲ ਤਾਜ਼ੀ ਸੂਈ ਗਿੱਲੀ ਲੈ ਕੇ ਆਉਂਦੇ ਜੇ ਹਨਾ।
ਹਾਂਜੀ, ਬਸ ਬਸ ਜੀ। ਆ ਦੇਖੋ, ਆ ਇਧਰ ਦੇਖੋ, ਇਧਰ ਦੇਖੋ, ਆ ਦੇਖੋ
ਕਿਆ ਬਾਤ ਹੈ, ਕਿਆ ਬਾਤ ਹੈ। ਵਾਹ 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 ਵਾਹ, ਕਮਾਲ ਹੀ ਹੋਈ ਪਈ ਹਨਾ।
ਭਾਜੀ, ਚਵਾਈ ਆਨੰਦ ਹੀ ਆਈ ਜਾਂਦਾ ਜੀ।
ਬੰਬ ਧਮਾਕਾ ਹੀ ਕਰਤਾ ਇਹਦੇ ਅੱਜ ਚਵਾਈ ਵੱਲੋਂ ਦੇ।
ਹਾਂ ਹਾਂ, ਹੁਣੇ ਅਜੇ ਜੇਰ ਪਾ ਕੇ ਪੰਜ ਚਾਰ ਕਿਲੋ ਇਹ ਚੋਈ ਆ, ਤੁਸੀਂ ਲੇਟ ਹੋ ਗਏ ਥੋੜਾ ਕੁ।
ਚਲੋ ਕੋਈ ਗੱਲ ਨਹੀਂ, ਇਦਾਂ ਹੀ ਪਿਆਰ ਬਾਹਲਾ ਕਰਦੇ ਨੇ, ਜਿੱਥੇ ਬਹਾ ਲੈਂਦੇ ਉੱਠਣ ਨਹੀਂ ਦਿੰਦੇ ਹਨਾ।
ਹਾਂਜੀ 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 ਹਾਂਜੀ,
ਤੇ ਕੀਮਤ ਕਰ ਦਈਏ ਫਿਰ ਨਾਰਮਲ ਜੀ।
ਕੀਮਤ ਮੁੱਲ ਤੇ ਪੈਂਹਠ ਹਜ਼ਾਰ ਕਰਾਂਗੇ, ਬਾਕੀ ਮੌਕੇ ਤੇ ਮਾਨਤਾ ਰੱਜ ਕੇ ਕਰਾਂਗੇ ਜੀ।
ਜੀ ਕਿੰਨਾ ਕਰ ਦਈਏ?
ਬਾਕੀ ਮਾਨਦਾਨ ਕਰਦਾ ਦੋ ਤਿੰਨ ਹਜ਼ਾਰ ਦਾ।
ਨਹੀਂ, ਖੁੱਲਾ ਕਰੀਏ।
ਹਾਂ ਨਾ, ਸੱਠ ਹਜ਼ਾਰ ਦੀ ਵੱਛੀ ਹੋਣੀ ਆ ਜੀ। ਹਾਂ ਨਾ ਜੀ,
ਸਾਡਾ ਪਿਆਰ ਮੁਹੱਬਤ
ਉਹ ਮੌਕੇ ਤੇ ਛੋਟ ਛੱਪੇ ਹੋਣੇ।
ਦੋ ਕਰਾ ਦਈਏ,
ਨਹੀਂ, ਦੋ ਨਾਲ ਧੱਕਾ ਹੁੰਦਾ ਜੀ।
ਕਰਾ ਦਈਏ,
ਨਹੀਂ, ਹਜ਼ਾਰ ਖੰਡ ਹੀ ਛੋਟ ਛੱਪਾ ਹੋਣਾ ਜੀ।
ਉਧਰੋਂ ਜੈਸ ਕਰਾ ਲਈਏ ਅੱਗੋਂ।
ਨਹੀਂ, ਉਧਰੋਂ ਕਰਾ ਲਓ, ਬਾਕੀ ਵੱਛੀ ਚੰਗੀ ਆ ਜੀ।
ਕਰ ਕਰ ਦਈਏ ਜੀ ਦੋ ਹਜ਼ਾਰ ਛੋੜ ਕਰ ਦਈਏ, ਜੈਸ ਕਰ ਦਈਏ।
ਨਹੀਂ ਕਰੀਏ, ਨਹੀਂ ਕਰੀਏ। ਚੱਲ ਹਜ਼ਾਰ ਦੀ ਕਰ ਦਿੰਦੇ।
ਹਜ਼ਾਰ ਨਾ ਕੀ ਬੰਦਾ ਏ, ਹਜ਼ਾਰ ਦੇ ਜਵਾਕ ਹੀ ਖਾ ਜਾਂਦੇ ਆ।
ਨਹੀਂ ਹਜ਼ਾਰ। ਚੱਲ ਚਲੋ ਠੀਕ ਹੈ ਜੀ, ਦੋ ਹਜ਼ਾਰ ਹੋ ਗਏ।
ਜਾਂ ਜਾਂ ਦੇ
ਕਰ ਦੋ ਕਰ ਦੋ, ਉਧਰੋਂ ਸੂਈ ਚੁੱਕ ਲਾਂਗੇ।
ਜਾਓ ਜੀ ਜਾਓ, ਕੋਈ ਨਹੀਂ ਜੀ। ਤੇ ਸੱਜਣੋ, ਇਹ ਸੂਈ ਸਵਾਈ ਦੋ ਹਜ਼ਾਰ ਘੱਟ ਸੱਠ ਦੀ, ਅਠਵੰਜਾ ਹਜ਼ਾਰ ਦੀ ਜੈਸਨੋ।
ਹਾਂ ਹਾਂ,
ਅੱਗੇ ਆ ਗਈ ਗੱਬਣ ਕ੍ਰੋਸ ਹਨਾ, ਸਮਾਂ ਕੋਈ ਪੰਦਰਾਂ ਕੁ ਦਿਨ ਦਾ ਖੁੱਲਾ ਡੁੱਲਾ ਲੈ।
ਹਾਂਜੀ ਹਾਂਜੀ, ਕਰਾਓ ਜੀ। ਨਹੀਂ ਨਹੀਂ ਜੀ, ਪੰਦਰਾਂ ਬੜੀ ਦੂਰ ਆ, ਕੋਈ ਪੰਜ ਚਾਰ ਦਿਨ ਲਾਗੇ ਤੇ ਬਿਲਕੁਲ ਸੁੰਦੀ ਆ।
ਪਹਿਲਾਂ ਅੱਛਾ ਨਹੀਂ, ਦਸ ਦਸ ਬਾਰਾਂ ਦਿਨ ਤੇ ਲੈ ਜਾਊਗੀ,
ਨਹੀਂ, ਦਸ ਨਹੀਂ ਖੜ।
ਬਣੂਗੀ ਫਿਰ ਖੁੱਲ ਜੂਗੀ।
ਹਾਂਜੀ ਹਾਂਜੀ ਹਾਂਜੀ,
ਥਣ ਬੜਾ ਮੋਟਾ ਲੱਗਾ ਨਾ, ਸੇਊ ਬੇਰ ਵਾਲਾ ਹਿਸਾਬ ਆ।
ਵੇਖੋ ਫੇਸ ਕੁਆਲਿਟੀ ਵੇਖੋ।
ਵਾਹ ਜੀ ਵਾਹ, ਇਹ ਸੇਊ ਬੇਰ ਵਾਲਾ ਹਿਸਾਬ ਆ ਨਾ।
ਹਾਂਜੀ ਹਾਂਜੀ, ਸੇਵ
ਲਾਇਓ, ਥਣ ਬਹੁਤ ਚੰਗਾ ਲੱਗਾ।
ਹਾਂਜੀ, ਥਾਣ ਉਹਦੇ ਨਾਲ ਵੀ ਜ਼ਿਆਦਾ ਚੰਗਾ ਲੱਗਾ ਜੀ।
ਹੂੰ, ਮੋਟਾ ਮੋਟਾ ਲੱਗਾ।
ਹਾਂਜੀ ਹਾਂਜੀ, ਆਪਾਂ ਹੁਣੇ ਟਿੱਪ ਦੇਣੀ ਤੁਹਾਡੇ ਸਾਹਮਣੇ।
ਤਿੱਪਣ ਚੰਗੀ ਪੋਲੀ ਪਾਲੀ ਆਈ ਹੋਊਗੀ ਨਾ। ਵਾਹ, ਸਾਰਾ ਕੁਝ ਵਿੱਚੇ ਕਰ ਦੇਣਾ ਹੈ।
ਹਾਂਜੀ ਹਾਂਜੀ, ਵਿੱਚ ਵਿੱਚ ਜੀ
ਠੀਕ ਆ। ਲਓ ਜੀ, ਤੇ ਸੱਜਣੋ ਲਓ ਜੀ, ਸੇਵ ਬੇਰ ਵਾਲਾ ਹਨਾ।
ਆਈ ਜਸਾ ਗਾੜੀ ਵੇਖੋ ਜੀ, ਠੰਡੀ ਠੰਡੀ ਥਾਣ ਵੇਖੋ ਜੀ ਕਿਹੜਾ ਲੱਗਾ ਜੀ ਥਾਣ। ਹਾਂਜੀ ਹਾਂਜੀ ਹਾਂਜੀ
ਚਲੋ ਫੜ ਕੇ ਫਿਰ ਤਿੱਪ ਕੇ ਆਪ। ਲਓ ਜੀ ਸੱਜਣੋ, ਤਿੱਪ ਕੇ ਵੀ ਧਾਰਾਂ ਧੂਰਾਂ ਮਰਵਾ ਕੇ ਵੀਰ ਆਪਣੀਆਂ ਜਿਹੜੀਆਂ ਵਰਾ ਕੇ ਵਿਖਾ ਦਿੰਦਾ।
ਹਾਂ ਹਾਂਜੀ
ਠੀਕ ਹੈ ਜੀ, ਵਾਹ ਜੀ ਵਾਹ। ਬਾਕੀ ਬੌਲੇ 'ਚ ਆਪਣੀ ਜਿਹੜੀ ਤਸੱਲੀ ਕਰ ਲਈ, ਬੌਲਾ ਭੰਨ ਲਿਆ ਗਿਣ ਲਓ।
ਹਾਂਜੀ ਹਾਂਜੀ
ਗਰਮੀ ਆ ਨਾ, ਗਰਮੀ ਨਾਲ ਬੌਲਾ ਭੱਜ ਜਾਂਦਾ।
ਹਾਂਜੀ ਹਾਂਜੀ।
ਤੇ ਬਾਈ ਜੀ ਕੀਮਤ
ਕੀਮਤ ਇਹਦੀ ਜੀ ਪੰਜਾਹ ਹਜ਼ਾਰ ਰੱਖ ਲਾਂਗੇ, ਹਾਂ ਨਾ ਪੰਤਾਲੀ ਹਜ਼ਾਰ ਦੇ ਦਾਂਗੇ ਬਾਈ।
ਪੰਤਾਲੀ ਦੀ।
ਇਹ ਵੀ ਦੂਜਾ ਸੂਆ ਵੱਛੀ ਜੀ ਤੇ ਹੋਰ ਅੱਖ ਨੂੰ ਆ ਪਹਿਲਾਂ ਲਾ ਦੋ, ਹੈ ਦੂਜਾ ਸੂਆ ਜੀ।
ਠੀਕ ਆ, ਨਹੀਂ ਦੂਜਾ ਹੈ, ਦੂਜਾ ਪੰਤਾਲੀ ਚੋਂ ਕੋਈ ਕਰ ਸਕਦੇ ਥੋੜਾ ਬਹੁਤਾ, ਦੋ ਨਾ ਕਰ ਦਈਏ।
ਹਾਂਜੀ ਹਾਂਜੀ, ਕਰਾਂਗੇ ਹਜ਼ਾਰ ਖੰਡ ਦਾ ਮਾਨਤਾ। ਚਲੋ ਹੋ ਗਿਆ ਜੀ, ਹੋ ਗਿਆ, ਹੋ ਗਿਆ।
ਠੀਕ ਆ, ਤਰਤਾਲੀ ਹਜ਼ਾਰ ਦੀ ਸੱਜਣੋ ਜੈਸਨ ਉਹ ਆ। ਸਮਾਂ ਦਸ ਦਸ ਦਿਨ ਦਾ ਸਮਾਂ ਖੁੱਲਾ ਡੁੱਲਾ ਲੈ ਜੂਗੀ ਨਾ।
ਕੋਈ ਅੱਜ ਅੱਜ ਪੰਤਾਲੀ ਹਜ਼ਾਰ ਆ ਜੀ, ਕੋਈ ਆਪਾਂ ਮਨੇ ਕੱਲ ਨੂੰ ਸੂਈ ਵਿੱਚ ਫਿਰ ਮੁੱਲ ਪਚਵੰਜਾ ਹੋਊਗਾ ਅੱਠ ਦਸ ਦੇ ਨਾਲ।
ਹਾਂ ਠੀਕ ਆ, ਤੇ ਦਸ ਦਿਨ ਦਾ ਸਮਾਂ ਲੈ ਜੂਗੀ।
ਹਾਂਜੀ, ਅੱਜ ਵਾਸਤੇ ਇੰਨਾ ਜੀ।
ਤਿੱਪਣ ਤੱਪਣ ਬਿਲਕੁਲ ਓਕੇ ਆ।
ਹਾਂਜੀ ਹਾਂਜੀ
ਤਿੱਪਣ ਜਿਹੜੀ ਆ ਨੀਰਾ ਇਹਦਾ ਆਉਂਦਿਆ ਬੌਲਾ ਜਾਂ ਕੱਚਾ ਭੰਨਿਆ, ਤੇ ਇਹ ਬਿਲਕੁਲ ਗਿੱਲੇ ਨਾੜੂ ਤੇ ਸੂਈ ਆ।
ਹਾਂਜੀ।
ਵੀਹ ਵੀ ਪਲੱਸ ਕਰ ਸਕਦੀ, ਅਠਾਰਾਂ ਵੀ ਕਰ ਸਕਦੀ ਆ। ਇਹ ਮੇਲਕਾ ਬੱਚਾ ਮਗਰ ਪਾਇਆ, ਜੇਰ ਪਾਏ ਕੇ ਓਕੇ ਆ। ਮਿਲਦੇ ਆ ਅਗਲੀ ਵੀਡੀਓ ਦੇ ਨਾਲ, ਰੱਬ ਰਾਖਾ, ਸਤਿ ਸ਼੍ਰੀ ਅਕਾਲ।